ਮੀਟਿੰਗ ਦੇ ਵਿੱਚ ਸ਼ਾਮਲ ਭੈਣੋ ਤੇ ਭਰਾਵੋ ਤੁਹਾਨੂੰ ਲੱਗਦਾ ਹੋਣਾ ਵੀ ਘਰਾਂ 'ਚ ਬਾਣ ਨਹੀਂ ਦੇ ਰਹੇ ਜਾ ਕੇ ਜੋੜੇ ਜੇ ਲਾਉਣੇ ਹੋ ਅਗਲੇ ਦਿਨ ਸ਼ਾਮ ਨੂੰ ਫੇਰ ਸਨੇਹਾ ਆ ਜਾਂਦਾ ਹੈ ਦੇਖੋ ਜਿਹੜੇ ਆ ਲਗਭਗ ਪੌਣੇ ਇੱਕ ਦੋ ਮਹੀਨੇ ਬਣਦੇ ਆ ਇਹ ਪੌਣੇ ਦੋ ਮਹੀਨਿਆਂ 'ਚ ਅਸੀਂ ਸਰਕਾਰਾਂ ਤੇ ਦਬਾਅ ਪਾ ਕੇ ਕੀ ਪ੍ਰਾਪਤ ਕਰਨ ਸਕਦੇ ਆ ਉਹ ਪ੍ਰਾਪਤ ਕਰਨ ਦਾ ਸਮਾਂ ਕਿਉਂਕਿ ਚੋਣਾਂ ਦੇ ਮੌਕੇ ਜਿੰਨੀਆਂ ਇਹਨਾਂ ਨੂੰ ਕੁਰਸੀ ਪਿਆਰੀ ਹੈ ਉਦੋਂ ਸਾਡੀਆਂ ਗੱਲਾਂ ਸੁਣਨੀਆਂ ਪੈਂਦੀਆਂ ਮੰਨਣੀਆਂ ਪੈਂਦੀਆਂ ਤੇ ਜਦੋਂ ਚੋਣਾਂ ਲੰਘੀਆਂ ਤੇ ਜਿਹੜੀਆਂ ਲਾਗੂ ਨਹੀਂ ਹੋਈਆਂ ਹੁੰਦੀਆਂ ਉਹਨੂੰ ਫੇਰ ਲਮਕਾ ਲੈਂਦੇ ਆ ਉਸ ਤੋਂ ਬਾਅਦ ਤਾਂ ਸਾਡੇ ਤੇ ਦਬਾਅ ਪੈਣਾ ਹੁੰਦਾ ਹੈ ਸਰਕਾਰ ਦਾ ਹੁਣ ਅਸੀਂ ਸਰਕਾਰ ਤੇ ਦਬਾਅ ਪਾਉਣ ਦੀ ਹਾਲਤ 'ਚ ਆ ਇਹ ਆਪਣੀ ਨੀਤੀ ਵੀ ਹੈ ਪੈਂਤੜਾ ਵੀ ਹੈ ਕਿ ਜਿੰਨੀ ਅਸੀਂ ਤਾਕਤ ਇਕੱਠੀ ਕਰ ਲਈ ਇਸ ਤਾਕਤ ਦੀ ਕਿੰਨੀ ਦਾਅ ਬਣਦੀ ਹੈ ਉਹ ਬਚਾ ਕੇ ਨਹੀਂ ਰੱਖਦੇ ਤੇ ਜਦੋਂ ਸਰਕਾਰ ਦੀ ਦਾਬ ਆਉਂਦੀ ਹੈ ਉਹ ਜਿੰਨੀ ਮਰਜ਼ੀ ਪਾ ਲੈ ਉਹਨੂੰ ਖਿੜੇ ਮਥੇ ਚਲਦੇ ਆ ਇਹ ਤਾਂ ਜੱਥੇਬੰਦੀ ਵਧੀ ਹੈ ਇਸ ਕਰਕੇ ਰੋਜ਼ ਜਿਹਦਾ ਕਹਿਣਾ ਹੋਵੇ ਤਿਆਰ ਰਹਿਣ ਦੀ ਲੋੜ ਹੈ ਤੁਸੀਂ ਸੋਚੋ ਕਿ ਜਦੋਂ ਚੋਣਾਂ ਲੈਣੀਆਂ ਸਾਡੇ ਦਰਾਂ ਤੇ ਆਉਣੀਆਂ ਜੇ ਉਸ ਮੌਕੇ ਫੈਸਲੇ ਹੁੰਦੇ ਐ ਕਿ ਸੈ ਲੋਕਦਾਮ ਨੂੰ ਖੁੱਲ੍ਹਾ ਦੇ ਦਿਓ ਜਿੰਨੇ ਮਰਜ਼ੀ ਫਸਲ ਖਰੀਦ ਲੇ ਜਿੰਨੇ ਮਰਜ਼ੀ ਸਟੋਰ ਕਰ ਲੇ ਤੇ ਜਦੋਂ ਮਰਜ਼ੀ ਵੇਚ ਲੇ ਦੂਜੇ ਪਾਸੇ ਉਹਨਾਂ ਸਟੋਰਾਂ ਚ ਬਾਅਦ ਤੋਂ ਬਾਅਦ ਕੰਕਝ ਆਵੜੇ ਇਸ ਬਹਾਨੇ ਕਿ ਜਿਹੜੀਆਂ ਕਾਰਪੋਰੇਟ ਆਪਣੀਆਂ ਕਮੇਟੀਆਂ ਨੌਕਾ ਕਾ ਮੇ ਤੋਂ ਮਾਰਕਟ ਕਮੇਟੀਆਂ ਉਹਨਾਂ ਨੂੰ ਬਹਾਨੇ ਦੇ ਨਾਲ ਤੋੜਨ ਦੇ ਰਾਹ ਪਏ ਐ ਬਹਾਨਾ ਕੀ ਬਣਾ ਲਿਆ ਕਹਿੰਦੇ ਜਿਹੜੀ ਮਾਰਕਟ ਮੇ ਕਮੇਟੀ ਦੀ 4 ਕਰੋੜ ਤੋਂ ਅੰਦਰ ਘਟ ਹੈ ਉਹਨੂੰ ਦੂਜੀਆਂ ਮਾਰਕਟ ਕਮੇਟੀਆਂ ਚ ਮਰਜ ਕਰਤਾ ਉਥੋਂ ਦਫ਼ਤਰਾਂ ਦਾ ਜੇ ਕਹਿਣਾ ਹੋਵੇ ਭੋਗ ਪਾਤਾ ਜੇ ਮਾਰਕੀਟ ਕਮੇਟੀ ਤੁਹਾਡੇ ਨੇੜੇ ਆ ਕੋਈ ਖਰੀਦ ਚ ਦਿੱਕਤ ਆ ਗਈ ਤੁਸੀਂ ਨੇੜੇ ਜਾਵੋਗੇ ਮਾਰਕੀਟ ਕਮੇਟੀ ਦੇ ਨਾਂ ਹੋਏ ਤੁਹਾਨੂੰ ਘੇਰ ਕਰੀ ਜਾ ਵੀ ਕਰ ਲੋਗੇ ਜਿਹਨ ਲਈ ਇਹ ਸਰਾਪ ਆ ਪੈ ਪੈ ਕੇ ਜਿਹੜੇ ਵੱਡੇ ਸਹਿਰ ਹੈ ਫਿਰ ਮਾਰਕੀਟ ਕਮੇਟੀਆਂ ਉਨਾਂ ਚ ਹੀ ਰਹਿ ਜਾਣਗੀਆਂ ਆਖਰ ਨੂੰ ਉਹਨਾਂ ਦਾ ਵੀ ਭੋਗ ਪਾ ਦੇਣਾ ਆ ਰਾ ਲਿਆ ਜਦੋਂ ਚੋਣਾ ਸਰਤੇ ਆ ਤੇ ਕੈਂਡੀਡੇਟ ਐਲਾਨੇ ਜਾ ਰਹੇ ਐ ਪਲਾਂ ਵੀ ਜਦੋਂ ਸੋਥੋਂ ਚੋਣਾ ਹੋ ਗਿਆ ਵੋਟਾਂ ਲੈ ਲਈਆਂ ਫਿਰ ਸਾਡੇ ਨਾਲ ਬਿਹਾਰ ਕੀ ਹੋਊ ਫਿਰ ਸਾਡੇ ਤੇ ਹਮਲਾ ਕਿੰਨਾ ਤੇਜ਼ ਹੋ ਇਹ ਅੰਦਾਜ਼ਾ ਲਾਉਣਾ ਮੈਨੂੰ ਲੱਗਦਾ ਵਾਲੀ ਔਖੀ ਗੱਲ ਨਹੀਂ ਜਦੋਂ ਆਪਾਂ ਦਿੱਲੀ ਬੈਠੇ ਆਂ ਕਾਲੇ ਕਾਨੂੰਨਾਂ ਦੇ ਖਿਲਾਫ ਉਦੋਂ ਤਾਂ ਇਹ ਆਪ ਵਾਲੇ ਕਹਿੰਦੇ ਸੀ ਤੁਹਾਡੀ ਮਦਦ ਤੇ ਆਂ ਕਾਲੇ ਘਣੂਣ ਬਹੁਤ ਮਾੜੇ ਆ ਹੁਣ ਗੱਦੀ ਇਹਨਾਂ ਨੂੰ ਮਿਲ ਗਈ ਉਹੀ ਕਾਲੇ ਘਣੂਣ ਬਹੁਤ ਚੰਗੇ ਹੋਗੇ ਖੇਤੀਬਾੜੀ ਮੰਤਰੀ ਦਾ ਬਿਆਨ ਲੱਗਿਆ ਵੀ ਇਹਦਾ ਡੇਟਾ ਵੀ ਦਿੱਤੀਆਂ ਅਖਬਾਰ ਚ ਕਿ ਪਿਛਲੀਆਂ ਸਰਕਾਰਾਂ ਦੇ ਕੀਤੇ ਹੋਏ ਫੈਸਲੇ ਆ ਫਿਰ ਉਹ ਸਰਕਾਰਾਂ ਸੀਗੀਆਂ ਰਹਿਣੀਆਂ ਕਰੀ ਜਾਂਦੀਆਂ ਫੈਸਲੇ ਤੁਸੀਂ ਕਾਹਤੋਂ ਆਏ ਹੋ ਉਹ ਤਾਂ ਲੋਕਾਂ ਦਾ ਵਾਅਦਾ ਕਰਿਆ ਕਿ ਜਿਹਹਾ ਜਹਾਜ ਰਾਜ ਭਗਤ ਸੌ ਚਾਹੁੰਦਾ ਸੀ ਉਹ ਜਹਾਜ ਰਾਜ ਲਿਆ ਦੇਾਂਗੇ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਵੀ ਲਾਤਾ ਬਸੰਤੀ ਪੱਗਾਂ ਵੀ ਬਣ ਲਈਆਂ ਇਹ ਤੁਸੀਂ ਧੋਖਾ ਨਹੀਂ ਕਰ ਰਹੇ ਲੋਕਾਂ ਨਾਲ ਜਨਰੇ ਇਹਨਾਂ ਦੇ ਕਲ ਬੋਰਡ ਜਿਹੜੇ ਪੰਜਾਬ ਚ ਲੱਗੇ ਆ ਜਗ੍ਸ ਨੇ ਕੱਲੇ ਬੋਰਡ ਪਾੜਨੇ ਹੁਣ ਲੱਗਣਗੇ ਬਹੁਤ ਭਾਈ ਸਰਕਾਰੋਂ ਤਾਂ ਕੰਮ ਲੋਕਾਂ ਦੇ ਕੀਤੇ ਐ ਆਪਣੇ ਬੱਚੇ ਬਹੁਤ ਸਾਰੇ ਵਿਦੇਸ਼ਾਂ ਚ ਗਏ ਐ ਪੂਰੀ ਹਾਲ ਦਾ ਨਹੀਂ ਪਤਾ ਹੁੰਦਾ ਉਹ ਤਾਂ ਅੰਗ ਤੇ ਕਰਦੇ ਬੋਰਡ ਹੀ ਦੇਖਣਗੇ ਉਹਨਾਂ ਦਾ ਸੱਚੋਂ ਲੱਗਣਾ ਵੀ ਬਹੁਤ ਸਾਰਾ ਬਦਲਾਅ ਹੋ ਗਿਆ ਤੇ ਬਦਲਾਅ ਹੋਇਆ ਦਿੱਲੀ ਦਾ ਤੇ ਪੰਜਾਬ ਦਾ ਦੂਜੀਆਂ ਸਟੇਟਾਂ ਚ ਵੀ ਬੋਰਡ ਲਾਤੇ ਵੱਡੀ ਪੱਧਰ ਤੇ ਬੈਨਾਂ ਨੂੰ ਪਿੰਡਸਨ ਮਿਲੇ ਨਾ ਮਿਲੇ ਜਿਹੜੀ ਵਾਦਾ ਕੀਤੀ ਜਣ ਦੀ ਬੋਰਡਾਂ ਦੀ ਕਸਰ ਨਹੀਂ ਰਹਿਣ ਦੇਣੀ ਮਸੂਰੀ ਦੀ ਕਸਰ ਨਹੀਂ ਰਹਿਣ ਦੇਣੀ ਆਪਦੀ ਐਸੇ ਥਾਂ ਤੇ ਆਈ ਹੋਈ ਸਰਕਾਰ ਹੈ ਤੇ ਜਦੋਂ ਆਪਾਂ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਇਹ ਦੋ ਗਨੂੰਨ ਲਾਗੂ ਕਰਨ ਲੱਗੇ ਆ ਤਿੰਨ ਗਨੂੰਨ ਆਪਾਂ ਵਾਪਸ ਕਰਾ ਕੇ ਆਏ ਆ ਇੱਕ ਕਾਨੂੰਨ ਸੀ ਖੇਤੀ ਜਿਹੜੀ ਠੇਕੇ ਤੇ ਹੈ ਉਦੇ ਨਾਲ ਸੰਬੰਧਿਤ ਦੂਜਾ ਕਾਨੂੰਨ ਸੀ ਕਿ ਇਹਨਾਂ ਨੂੰ ਅਨਾਜ ਖਰੀਦਣ ਨੂੰ ਹੀ ਖੁੱਲ੍ਹ ਦੇਓ ਪ੍ਰਾਈਵੇਟਾਂ ਨੂੰ ਖੁੱਲ੍ਹ ਦੇਣ ਵਾਸਤੇ ਜਿਹੜੀਆਂ ਸਰਕਾਰੀ ਮੰਡੀਆਂ ਹਨ ਉਹਨਾਂ ਦਾ ਭੋਗ ਪਾ ਦਿਓ ਜਿੰਨੀ ਮੋਦੀ ਇੱਕੇ ਟੱਕਣਾ ਵੱਢਣ ਲੱਗਿਆ ਸੀ ਇਹਨਾਂ ਨੂੰ ਨਾਲ ਉਹਨਾਂ ਨੂੰ ਆਇਆ ਲੱਗਦਾ ਸੀ ਬਹੁਤ ਵਧੀਆ ਮੌਕਾ ਹੈ ਕਿਉਂਕਿ ਜਿੰਨਾ ਕਰੋਨਾ ਦਾ ਪ੍ਰਚਾਰ ਕਰਕੇ ਉਡੀ ਮਾਰ ਬਿਮਾਰੀ ਦੀ ਨਹੀਂ ਸੀ ਜਿੱਦਾਂ ਇਹਨੇ ਕੋਰੋਨਾ ਦਾ ਪ੍ਰਚਾਰ ਕੀਤਾ ਬਿਨਾ ਖੇਤੀ ਤੋਂ ਲਗਭਗ ਸਾਰਾ ਕੁਝ ਬੰਦ ਹੋ ਗਿਆ ਹਿੰਦੁਸਤਾਨ ਦਾ ਤੇ ਕਈ ਬਹੁਤ ਸਾਰੀਆਂ ਮੌਤਾਂ ਇਸ ਕਰਕੇ ਹੋ ਗਿਆ ਵੀ ਹੁਣ ਤਾਂ ਕਰੋਨਾ ਹੋ ਗਿਆ ਹੁਣ ਨਹੀਂ ਸੀ ਬੱਚਦੇ ਜਿਵੇਂ ਭਰਾਵਾਂ ਨੂੰ ਕੈਂਸਰ ਹੋ ਜਾਂਦਾ ਉਹ ਵੀ ਕਹਿੰਦੇ ਨਾਮਰਾਜ਼ਾ ਹੁਣ ਤਾਂ ਜਾਣਾ ਹੀ ਹੈ ਜਨ ਦੀ ਆਹ ਹੌਲ ਵਾਲਾ ਜੇ ਸੱਪ ਡੰਗ ਮਾਰਦੇ ਦੇਸ ਡੱਡੂ ਜਾਵੇ ਤੁਸੀਂ ਮਰਦੇ ਨਹੀਂ ਡਾਂਗਲ ਡੱਡੂ ਮਾਰਦੇ ਦੇ ਸੱਪ ਜਾਵੇ ਤੁਸੀਂ ਨਾਲ ਦੀ ਨਾਲ ਸਾਹ ਛੱਡ ਦੇਵੋਗੇ ਜਦੋਂ ਇਹ ਹਾਲਤ ਪੈਦਾ ਕੀਤੀ ਉਦੋਂ ਕਿ ਹੁਣ ਕਿਹੜਾ ਲੋਕਾਂ ਨੇ ਬਾਹਰ ਨਿਕਲਣਾ ਹੈ ਕਰੋਨਾ ਕਰਕੇ ਭਰਾਵਾ ਅਸੀਂ ਸੂਬੇ ਦੀ ਸਾਰੀ ਟੀਮ ਜਾਂ ਜਿਨ੍ਹਾਂ ਨੂੰ ਕਿਸੇ ਨੂੰ ਕਿਸੇ ਕਿਸਮ ਦੀ ਕੋਈ ਬਿਮਾਰੀ ਸੀ ਵੱਡੀ ਉਮਰ ਵਾਲੇ ਬਿਮਾਰੀ ਵਾਲੇ ਸਾਰਿਆਂ ਨੂੰ ਕਿਹਾ ਸੀ ਵੀ ਕੋਈ ਨਾ ਸਾਲ ਸੀ ਮਹੀਨਾ ਦੀ ਗੱਲ ਹੋ ਬਿਮਾਰੀ ਤੋਂ ਵਜੋ ਲੜ ਫੇਰ ਲਵਾਂਗੇ ਤੇ ਜਦੋਂ ਮੋਦੀ ਨੇ ਕੁਝ ਕੀਤਾ ਸਾਰੇ ਮੈਦਾਨ ਚ ਆ ਕੇ ਵੀ ਬਿਮਾਰੀ ਸਾਰਿਆਂ ਨੂੰ ਨਹੀਂ ਮਾਰਦੀ ਮੋਦੀ ਦਾ ਹਮਲਾ ਸਾਰਿਆਂ ਨੂੰ ਮਾਰਦਾ ਉਹ ਨਹੀਂ ਦੇਖਦਾ ਕੋਈ ਵੱਡਾ ਸੋਟ ਮੈਦਾਨ ਚ ਆਏ ਆ ਭਰਾਵੋ 13 ਮਹੀਨੇ ਲੜੇ ਹੋ ਮੋਦੀ ਨੂੰ ਝੋਕਣਾ ਪਿਆ ਆਪਣੇ ਪ੍ਰਧਾਨ ਨੇ ਉਦੋਂ ਵੀ ਕਿਹਾ ਸੀ ਕਿ ਸੱਪ जख्मी ਹੋ ਗਿਆ ਡੰਗ ਮਾਰਨ ਦੀ ਸਮਰੱਥਾ ਨਹੀਂ ਗਈ जख्मी ਬੰਦਾ ਤਾਂ ਵੱਧ ਹਰਖਣਾ ਡੰਗ ਮਾਰਦਾ ਜੇ ਕਹਿਣਾ ਹੋਵੇ ਸੱਪ ਵੀ जख्मीਆ ਵੱਧ ਜ਼ੋਰ ਨਾਲ ਡੰਗ ਮਾਰੂਗਾ ਇੱਕ ਕਿਸੇ ਦੇ ਗੁੱਸੇ 'ਚ ਮਾਰਨਾ ਕੁਛ ਇੱਕ ਨਾਰਮਲ ਹਾਲਤ 'ਚ ਕਿਸੇ ਦੇ ਮਾਰਨਾ ਉਹ ਜਣ ਦੀ ਦਿਨ ਰਾਤ ਦਾ ਫਰਕ ਹੁੰਦਾ ਹੈ ਜਿਨ੍ਹਾਂ ਦੀ ਐਡੀ ਵੱਡੀ ਲੜਾਈ ਹੈ ਬ੍ਰਿਟੀਕਲ ਤੌਰ ਤੇ ਵੀ ਮੋਦੀ ਨੂੰ ਉਠਾ ਦਿਓ ਸਾਨੂੰ ਸੈਂਟਰ ਚ ਬਹਾ ਦਿਓ ਇਹ ਪੂਰੀ ਲੜਾਈ ਆ ਬੂਰਾ ਘੋਲ ਹੈ ਕਿ ਗੱਦੀ ਕਿਹਨੂੰ ਮਿਲੇ ਆ ਨੀਤੀਆਂ ਦੇ ਮਾਮਲੇ ਚ ਇੱਕ ਹੈ ਤੇ ਜਦੋਂ ਤੁਸੀਂ ਫੈਸਲਾ ਕੀਤਾ 32 ਜਾਂ 37 ਬੰਦਿਆਂ ਨੇ ਵੀ ਫੈਸਲਾ ਕਰ ਲਿਆ ਕਿ ਅਸੀਂ 8 ਤਰੀਕ ਨੂੰ ਚੰਡੀਗੜ੍ਹ ਜਾਵਾਂਗੇ ਪਰ ਜਦੋਂ ਸਾਨੂੰ ਲੱਗਿਆ ਵੀ ਅੱਠ ਤਾਂ ਬਹੁਤ ਦੂਰ ਐ ਸੀ ਦਵਾਰੇ ਜੁੜੇ ਦਵਾਰੇ ਜੁੜੇ ਚ ਤੁਰਤ ਫੈਸਲਾ ਕੀਤਾ ਕਿ ਆਪ ਵਾਲਾ ਦਾ ਕੋਈ ਐਮਐਲਆ ਕੋਈ ਮੰਤਰੀ ਐ ਇਹਨਾਂ ਦੇ 12 ਚ ਆਜੋ ਟਾਈਮ ਨਹੀਂ ਸੀ ਤਿਆਰੀ ਦੂਰੀ ਦਾ ਤੁਹਾਡੇ ਵਾਸਤੇ ਤੁਸੀਂ ਰੰਗ ਦਿਖਾਏ ਵੱਡੀ ਗਿਣਤੀ ਚ ਆਏ ਹੋ ਨਾ ਤੇ ਜਿੱਦੈ ਸਾਡੇ ਧਰਨੇ ਆ ਉਦੋਂ ਲਗਭਗ 2 ਜਾਂ 3 ਵਜੇ ਆਪਣੇ ਕੋਲੇ ਖਬਰਾਂ ਆ ਗਈਆਂ ਕਿ ਉਹਨਾਂ ਨੇ ਇਹ ਤਾਂ ਫੈਸਲਾ ਵਾਪਸ ਲੈ ਲਿਆ ਨਾਲੇ ਵੀ ਅਸੀਂ ਪਿਛਲੀ ਸਰਕਾਰ ਵਾਲੇ ਵੀ ਸਾਰੇ ਰੱਦ ਕਰਤੇ ਇਹ ਹੁਣ ਤਾਂ ਦੇਖਣ ਵਾਲੀ ਹੈ ਵੀ ਸੱਚੇ ਰੱਦ ਕਰਤੇ ਖੜੇ ਐ ਜੇ ਸਰਕਾਰ ਬਦਲ ਗਈ ਫਿਰ ਇਹ ਦਲੀਲ ਕਿੱਧਰੋਂ ਆ ਗਈ ਵੀ ਤਾਂ ਪਿਛਲੀ ਸਰਕਾਰ ਦੇ ਫੈਸਲੇ ਕਰੇ ਐ ਕਿ ਮੌਕੇ ਦੀ ਸਰਕਾਰ ਨੂੰ ਅਧਿਕਾਰ ਨਹੀਂ ਉਹਨਾਂ ਦੇ ਸਾਰੇ ਫੈਸਲੇ ਰੱਦ ਕਰਨ ਦੇ ਸਾਰੇ ਫੈਸਲੇ ਰੱਦ ਕਰ ਸਕਦੇ ਆ ਪਰ ਨੀਤੀ ਤੇ ਨੀਤੀ 'ਚ ਫਰਕ ਹੈ ਇਹਨਾਂ ਦੇ ਨਾਰੇ ਲੱਖਾਂ ਲਾਹਣੋ ਇਨਕਲਾਬ ਜਿੰਦਾਬਾਦ ਦੇ ਆਹ ਮਸਲਾ ਹੈ ਜਿੱਦਰ ਨੂੰ ਤੁਰੇ ਹੋਏ ਐ ਸਾਮਰਾਜਿਆਂ ਦੇ ਹਦਾਇਤਾਂ ਦੰਕਲ ਸਮਝੌਤਾ ਹੋਇਆ ਉਹਨਾਂ ਸਾਰਿਆਂ ਸਮਝੌਤਿਆਂ ਦੇ ਤਹਿਤ ਪੂਰਾ ਫੈਸਲਾ ਹੈ ਕਿ ਸਰਕਾਰੀ ਚੀਜ਼ ਕੋਈ ਰਹਿਣ ਨਹੀਂ ਦੇਣੀ ਉਹਨਾਂ ਸਾਰੇ ਮਹਿਕਮਿਆਂ ਤੇ ਕਬਜ਼ਾ ਕਰਨਾ ਹੈ ਅਨਾਜ ਤੇ ਪਾਣੀ ਤੇ ਕਬਜ਼ਾ ਕਰਨਾ ਹੈ ਤੇ ਹਵਾ ਵੀ ਪ੍ਰਦੂਸ਼ਿਤ ਕਰਤੀ ਹੌਲੀ ਹੌਲੀ ਹੋ ਸਕਦਾ ਵੀ ਜੀਣੇ ਦਾ ਪੈਣਾ ਤੋਂ ਸਿਲੰਡਰ ਲੈਣੇ ਪੈਣਗੇ ਜਿਹੜੇ ਬਹੁਤ ਬਿਮਾਰ ਹੋਣਿਆ ਉਦੋਂ ਆਪ ਨੂੰ ਆਕਸੀਜਨ ਲਾਉਂਦੇ ਆ ਐਂ ਜ਼ਿੰਦਗੀ ਕਿੰਨਾ ਕੁ ਚਿਰ ਲੰਘੂਗੀ ਐਂ ਜ਼ਿੰਦਗੀ ਕਿੰਨਾ ਕੁ ਚਿਰ ਜਿਉ ਲਾਂਗੇ ਕੀ ਪ੍ਰਵਾਨ ਹੋਊ ਸਾਨੂੰ ਉਹ ਜ਼ਿੰਦਗੀ ਫਿਰ ਜੇ ਸਾਨੂੰ ਉਹ ਜ਼ਿੰਦਗੀ ਪ੍ਰਵਾਨ ਨਹੀਂ ਹੋਣੀ ਕਿ ਉਦੋਂ ਜਾ ਕੇ ਲੜਾਂਗੇ ਉਦੋਂ ਤਿਆਰ ਹੋਵਾਂਗੇ ਫਿਰ ਅੱਜ ਹੀ ਕਿਉਂ ਨਾ ਉਸ ਹਾਲਤ ਵਾਸਤੇ ਤਿਆਰ ਹੋਈਏ ਕੇ ਲੈ ਲਓ ਜਿੰਨੀਆਂ ਘਰਵਾਨੀਆਂ ਲੈਣੀਆਂ ਤੁਹਾਡਾ ਨਹੀਂ ਲਾਗੂ ਹੋਣ ਦੇਣਾ ਹੁਣ ਅਸੀਂ ਦੁਬਾਰੇ ਜੁੜੇ ਪਿਠੀਕਾ ਕਿਹਨਾਂ ਵਕਤੀ ਚੋਣਾ ਕਰਕੇ ਦਵਾ ਮੰਨ ਲਿਆ ਵਾਪਸ ਲੈ ਲਈ ਚੋਣਾ ਦੀ ਖੇਡ ਤਾਂ 2 ਮਹੀਨੇ ਐ ਇਹਨਾਂ ਦੀ ਸਰਕਾਰ ਦਾ ਹੈਗੀ ਸੈਂਟਰ ਜਿਹੜੀ ਮਰਜ਼ੀ ਬਣ ਜੇ ਉਦੋਂ ਬਾਅਦ ਕੀ ਹੋ ਕੀ ਇਹ ਰਾਹ ਬਦਲਦਾ ਜਾਂ ਇਸ ਰਾਹ ਤੇ ਜਿਹੜੇ ਤੇ ਤੋਰਿਆਂ ਨੂੰ ਕੋਈ ਬ੍ਰੇਕਾਂ ਲਾਈਆਂ ਜਾ ਸਕਦੀਆਂ ਜਾਂ ਜਿਹੜੇ ਲੋਕਾਂ ਨੂੰ ਲੱਗੋ ਵੀ ਥੋੜਾ ਜਿਹਾ ਆਇਆ ਜੀ ਥੋੜਾ ਜਿਹਾ ਇਕੱਠ ਹੋਇਆ ਫੈਸਲਾ ਦਾ ਬਾਬਸ ਲੈ ਲਿਆ ਉਹਨਾਂ ਸਾਰੇ ਲੋਕਾਂ ਨੂੰ ਸਿਰਦਰਦੀ ਜਗਾਉਣੀ ਆ ਉਹਨਾਂ ਦੀ ਕਿ ਹਾਲਤ ਤੇਜ਼ੀ ਨਾਲ ਉਧਰ ਨੂੰ ਜਾ ਰਹੇ ਹੈ ਤਾਂ ਸਾਨੂੰ ਇਹ ਗੱਲਾਂ ਸਮਝ ਆਈਆਂ ਤਾਂ ਆਉਣਿਓ ਅਸੀਂ ਨੂੰ ਵੱਧਵੀਂ ਮੀਟਿੰਗ ਕਹਿੰਦੇ ਆ ਤੇ ਦੇਖਣ ਵਾਲਾ ਤਾਂ ਉਹ ਵੀ ਬਹੁਤ ਵੱਡਾ ਕਾਨਫਰੰਸ ਇਕੱਠ ਸੀ ਜਿਹਦੇ ਮੱਲੇ ਤੁਹਾਨੂੰ ਗੱਲ ਸਮਝ ਆਈ ਹੈ ਰਾਤ ਕਿਸੇ ਨੂੰ ਹੋ ਸਕਦਾ ਹੈ 8 ਵਜੇ ਸੁਨੇਹਾ ਮਿਲਿਆ ਹੋਵੇ ਕਿਸੇ ਨੂੰ ਹੋ ਸਕਦਾ ਹੁਣੇ ਤੜਕੀ ਨਾ ਦਿੱਤਾ ਹੋਵੇ ਕਿਉਂ ਲਗਭਗ ਅਸੀਂ 4 ਵਜੇ ਦਾ ਸੀ ਫੈਸਲਾ ਕੀਤਾ ਉਦੋਂ ਬਾਅਦ ਫੋਨ ਕੀਤਾ ਜਿਲ੍ਹੇ ਵਾਲਿਆਂ ਨੂੰ ਜਿਲ੍ਹਿਆਂ ਨੇ ਬਲਾਕਾਂ ਨੂੰ ਕਰਨਾ ਹੈ ਬਲਾਕਾਂ ਨੇ ਨਗਾਹ ਪਿੰਡਾਂ ਨੂੰ ਕਰਨੇ ਆ ਜੇ ਮੈਨੂੰ ਲੱਗਦਾ ਵੀ ਕੋਈ 8 ਵਜੇ ਤੋਂ ਪਹਿਲਾਂ ਸਨੇਹੇ ਪਹੁੰਚ ਕੇ ਹੋਣਗੇ ਜਦੋਂ ਤੁਸੀਂ ਸੌਣ ਦੀ ਤਿਆਰੀ ਕਰਦੇ ਹੋ ਹੋਣਗੇ ਬਹੁਤੇ ਹੁਣ ਆ ਬੈਠਿਓ ਕਿਉਂ ਬੈਠਿਓ ਤੁਹਾਡੇ ਗੱਲ ਪੱਲੇ ਪਈ ਹੋਈ ਐ ਇਹ ਗੱਲ ਸਾਰਿਆਂ ਦੇ ਚਾਹੇ ਕਿਸਾਨ ਆ ਚਾਹੇ ਮਜ਼ਦੂਰ ਆ ਜਾਂ ਸਾਡੀਆਂ ਮਾਵਾ ਭੈਣਾਂ ਇਹ ਗੱਲ ਸਾਰਿਆਂ ਦੇ ਪੱਲੇ ਪਣੀ ਚਾਹੀਦੀ ਐ ਫੇਰੇ ਤਾਕਤ ਇਕੱਠੀ ਹੋਈ ਜਨਾ ਨੀਤੀਆਂ ਨੂੰ ਰੋਕ ਸਕਦੇ ਐ ਉਥੇ ਲਜਾਣੀ ਆ ਗੱਲ ਇਹਨਾਂ ਨੇ ਨੀਤੀਆਂ ਨੂੰ ਪੁੱਠਾ ਕਿਹੜਾ ਦੇਣਾ ਹੁਣ ਜਿਹੜਾ ਫੈਸਲਾ ਕੀਤਾ ਕਿ ਜਿਹੜੇ ਸ਼ੈਲੋ ਗੋਦਾਮ ਐ ਅੱਜ ਥਾ ਲੈਣ ਕਲ ਨੂੰ ਫੇਰ ਆਗਿਆ ਦੇ ਦੋਣਗੇ ਆਪਣੀ ਮੰਗ ਬਣਦੀ ਐ ਕਿ ਇਹਨੂੰ ਪੱਕੇ ਤੌਰ ਤੇ ਰੱਦ ਕਰੋ ਜਿਹੜੇ ਸੈਲੋ ਗਦਾਮ ਬਣੇ ਹੋਏ ਆ ਸਰਕਾਰੋਂ ਉਹਨਾਂ ਨੂੰ ਜ਼ਬਤ ਕਰੇ ਆਪਦੇ ਅੰਡਰ ਲਵੇ ਜਿਹੜੇ ਸੈਲੋ ਗਦਾਮ ਬਣੀ ਜਾਂਦੇ ਆ ਉਹਨਾਂ ਦਾ ਕੰਮ ਜਿਹੜਾ ਬਣਦਾ ਤੁਰਤ ਬੰਦ ਕਰੇ ਠੀਕ ਆ ਜਿਹੜੇ ਕਹਿੰਦੇ ਸੈਲੋ ਗਦਾਮ ਆ ਉਹਦੇ ਚ ਨਾਜ ਬਹੁਤ ਵਧੀਆ ਢੰਗ ਨਾਲ ਸਾਮਿਆ ਜਾਂਦਾ ਹੈ ਬਣਾ ਲੈ ਸਰਕਾਰ ਆਪਦੇ ਜਿਹੜਾ ਖੁੱਲੇ ਸਮਾਨ ਚ ਆ ਨਾ ਛੜਦਾ ਹੈ ਤੇ ਉਹ ਸੜਿਆ ਹੋਇਆ اناਜ ਜਿਹੜਾ ਕਹਿੰਦੇ ਲੋਕਾਂ ਨੂੰ ਅਸੀਂ ਮੁਕਤ ਦਿੰਦਾ ਉਹ ਹੁੰਦਾ ਹੈ ਉਹ ਪਸ਼ੂਆਂ ਦੇ ਖਾਣ ਦੇ ਕਾਬਲ ਵੀ ਨਹੀਂ ਹੁੰਦਾ ਅਸੀਂ ਨਹੀਂ ਰੋਕਦੇ ਹਜੇ ਗਦਾਮ ਬਣਾਉਣਾ ਉਹਦੇ ਚ ਜਿਹੜੇ ਕੰਮ ਮਸ਼ੀਨਰੀ ਕਰਦੀ ਹੈ ਜਿਹੜਾ ਦਾ اناਜ ਖਰਾਬ ਨਾ ਹੋਵੇ ਉਹਦੇ ਲਈ ਮਸ਼ੀਨਰੀ ਦੀ ਲੋੜ ਹੈ ਉਹ ਲਾ ਲੈਣਾ ਇਹ ਨਹੀਂ ਵੀ ਉੱਥੇ ਸਿੱਧੀ ਟਰਾਲੀ ਲਈ ਤੇ ਸਿੱਧੇ ਉਹ ਗੱਡੀ ਤੇ ਲੋਡ ਹੋ ਗਈ। ਇਹਦੇ ਨਾਲ ਤਾਂ ਬਹੁਤ ਸਾਰਾ ਦਾ ਕੰਮ ਮਰ ਗਿਆ। ਮੰਨ ਲਓ ਜੇ ਜਿੱਦ ਨੂੰ ਇਹ ਤੁਰੇ ਐ ਇਹ ਐਂ ਤਾਂ ਨਹੀਂ ਵੀ ਆਪਾਂ ਭਾਈ ਕੱਲੇ ਕਿਸਾਨਾਂ ਉਮੀਦਾਂ ਦਾ ਕੋਈ ਹਰਜਾ ਹੋਇਆ। ਜਿਹੜੇ ਪੱਲੇਦਾਰ ਐ ਉਹਨਾਂ ਦਾ ਟੋਟਲ ਕੰਮ ਬੰਦ ਹੁੰਦਾ। ਜਿਹੜੇ ਮੰਡੀਆਂ 'ਚ ਧਾਨ ਕੇ ਐ ਉਹਨਾਂ ਦਾ ਕੰਮ ਟੋਟਲ ਬੰਦ ਹੁੰਦਾ। ਤੇ ਜਿਹੜੇ ਬਹੁਤ ਟਰੱਕ ਵਾਲੇ ਕਮਜ਼ੋਰ ਵੀ ਉਹ ਵੀ ਸਾਲ ਦਾ ਘਰ ਪੂਰਾ ਕਰ ਲੈਂਦੇ ਕਸੀਜਨ ਚ ਖੜਕੇ ਖਰੇ ਹੁੰਦੇ ਆ ਟਰੱਕ ਤੇ ਜਦੋਂ ਗਦਾਮਾਂ 'ਚ ਲੱਗਦੀ ਹੈ ਉਦੋਂ ਕਹਿੰਦੇ ਸਪੈਸ਼ਲ ਲੱਗਿਆ ਫਿਰ ਉਹਨਾਂ 'ਚ ਕੰਮ ਦੀ ਜਾਂਦੇ ਆ ਉਹੀ ਜਨਰਲ ਟਰੱਕ ਵਾਲਿਆਂ ਦਾ ਵੀ ਕਾਰੋਬਾਰ ਚੱਲੀ ਜਾਂਦਾ ਹੈ ਇਹਨੇ ਸਾਰਿਆਂ ਨੇ ਫੇਲ ਹੋਣਾ ਤੇ ਜੇ ਸਰਕਾਰੀ ਗਦਾਮਾਂ ਚ ਅਨਾਜ ਖਰੀਦਣਾ ਨਹੀਂ ਸਰਕਾਰੀ ਮੰਡੀਆਂ ਨਹੀਂ ਹੋਣੀਆਂ ਫਿਰ ਜਿਹੜਾ ਕਹਿੰਦੇ ਆ ਜੰਤ ਗਵੰਡ ਪ੍ਰਣਾਲੀ ਐ ਇਹਦਾ ਭੋਗ ਪਾਉਣ ਦਾ ਲੱਗੇ ਹੋਈ ਐ ਪਹਿਲਾਂ ਸਾਲ 18 ਚੀਜ਼ਾਂ ਹੁੰਦੀਆਂ ਸੀ ਹੁਣ ਦਾਲ ਤੇ ਕਣਕ ਰੇਗੀ ਉਹ ਵੀ ਪੂਰੀ ਨਹੀਂ ਜਿੰਨੇ ਹੁੰਦੇ ਉਹਨੂੰ ਲੋੜ ਐ ਇਹ ਫਿਰ ਕਿੱਥੋਂ ਦੇਣਗੇ ਫੇ ਤਾਂ ਸਾਫੀਆ ਵੀ ਉਹ ਹੈ ਹੀ ਨਹੀਂ ਸਾਡੇ ਕੋਲੇ ਕੋਈ ਚੀਜ਼ ਦੇਮਾਗੇ ਤੋਂ ਜਿੰਦੀ ਟੋਟਲ ਜੋ ਮੋਦੀ ਕਹਿੰਦਾ ਉਹ ਕਹਿੰਦੇ ਅਸੀਂ اناਜ 1 ਕਰੋੜ 35 1 ਕਰੋੜ 35 ਕਰੋੜ ਵਾਦੀ ਹੈ ਉਹ ਜਿਹੜੇ ਕਹਿੰਦੇ 80 ਕਰੋੜ ਨੂੰ ਅਸੀਂ اناਜ ਦਿੰਦੇ ਆ ਹੁਣ ਹੋਰ ਵਾਦਾ ਕਰ ਲਿਆ ਕਹਿੰਦੇ 82 ਕਰੋੜ ਹੋਗੇ ਦੇਖੋ ਦੇ ਇਸ ਨੇ ਤਰੱਕੀ ਕਿਵੇਂ ਕੀਤੀ ਉਹਨਾਂ ਨੂੰ ਨਾਲ ਕਿੱਥੋਂ ਮਿਲੋ ਏਡਾ ਵੱਡਾ ਹਰਜਾ ਸਾਡਾ ਸਾਰਿਆਂ ਦਾ ਹੀ ਤੇ ਖੇਤੀ ਨਾਲ ਜੁੜਿਆ ਹੋਇਆ ਕਿੱਡਾ ਕਾਰੋਬਾਰ ਆ ਹੋਰ ਸਾਰਾ ਉਹ ਸਾਰੇ ਕਾਰੋਬਾਰ ਨੇ ਬਰਬਾਦ ਹੋਣਾ ਤੇ ਜਿਹੜੇ ਮੁਲਾਜ਼ਮ ਲੱਗੇ ਹੋਏ ਆ ਮਾਰਕੀਟ ਕਮੇਟੀਆਂ ਚ ਐ ਫਿਰ ਉਹ ਕਹਣਗੇ ਉਹਨਾਂ ਤੋਂ ਵੀ ਕੀ ਕਰਾਉਣਾ ਜਾਂ ਜਿਵੇਂ ਬਿਜਲੀ ਬੋਰਡ 'ਚ ਢੰਗ ਚੱਲਦਾ ਵੀ ਨਵੀਂ ਭਰਤੀ ਨਹੀਂ ਕਰਨੀ ਰਿਟਾਇਰ ਹੋਏ ਬਾਬਾ ਜੀ ਠੀਕ ਹੈ ਖਾਲੀ ਸ਼ੀਟਾਂ ਇਹ ਹੀ 3 ਚਰਾਂ ਵਾਲੇ ਚੱਲਦੇ ਸਰਕਾਰੀ ਸਕੂਲਾਂ 'ਚ ਰਿਟਾਇਰ ਹੋਈ ਜਾਂਦੇ ਨਵੀਂ ਭਰਤੀ ਕਰਨੀ ਨਹੀਂ ਜਿਹੜਾ ਥਾਂ ਖਾਲੀ ਹੋਗਾ ਜਿਹਨੇ ਭਰਨਾ ਨੇ ਉਹ ਕਿੰਨਾ ਚਿਰ ਚੱਲੂ ਐਦਰ ਨੂੰ ਤਰੀ ਹੋਈ ਐ ਇਹ ਭਰਾਵੋ ਸਾਡਾ ਕੁਝ ਨਹੀਂ ਛੱਡਦੇ ਅਸੀਂ ਤਾਂ ਕਰਨਿਆ ਸਾਰਾ ਜੋਰ ਲਾਇਆ ਖੇਤੀ ਕਰਨ ਦੇ ਕਿ ਬੱਚਿਆਂ ਦਾ ਭਵਿੱਖ ਬਣਾਉਣਾ ਹੈ। ਖੇਤੀ ਨੇ ਭਵਿੱਖ ਨਹੀਂ ਬਣਾਇਆ। ਹੁਣ ਸੋਚਦੇ ਨਾ 4 6 ਵੇਚ ਦਿਓ ਬੱਚਿਆਂ ਨੂੰ ਬਾਹਰ ਭੇਜ ਦਿਓ। ਪੂਰੀ ਦੌੜ ਲੱਗੀ ਹੋਈ ਹੈ। ਤੁਹਾਡੀ ਦੌੜ ਦਾ ਫਾਇਦਾ ਉਠਾ ਰਹੇ ਹੈ। ਜਿਹਨਾਂ ਨੇ ਫਰਮਾਨ ਵਧਾਤਾ ਜਿਹੜੇ ਹੁਣ ਕੈਨੇਡਾ ਵਗੈਰਾ ਜਾਂਦੇ ਹੈ। ਸ਼ਾਇਦ 8-9 ਲੱਖ ਰੁਪਇਆ ਹੋਰ ਵੱਧ ਲੱਗਣ ਲੱਗ ਗਿਆ। ਉਹੀ ਪੜ੍ਹਾਈ ਹੈ। ਇਕ ਤਾਂ ਉਹਨੇ ਵੀ ਪੜ੍ਹਾਈ ਦਾ ਭਾਈ ਕੋਈ ਮਿਆਰ ਉੱਚਾ ਚੱਕਦਾ ਉਹਨੂੰ ਉੱਥੇ ਕੋਈ ਕੰਮ ਹੋਇਆ ਜਾਂ ਹੋਰ ਵੱਧ ਵਧੀਆ ਮਿਲ ਜੂ ਉਹ ਤਾਂ ਕੁਛ ਨਹੀਂ ਤੇ ਜਦੋਂ ਉਹਨਾਂ ਦਾ ਕੋਟਾ ਪੂਰਾ ਹੋ ਗਿਆ ਉਹ ਕਹਿੰਣਗੇ ਵੀ ਹੁਣ ਤਾਂ ਲੋੜ ਨਹੀਂ ਆਪਾਂ ਐਂ ਤਾਂ ਨਹੀਂ ਕਹਿ ਸਕਦੇ ਵੀ ਅਮਰੀਕਾ ਕੈਨੇਡਾ ਵਾਲੇ ਜਾਂ ਦੂਜੇ ਦੇਸ਼ ਹੈ ਸਾਡੇ ਮੁੰਡੇ ਕਿਉਂ ਨਹੀਂ ਲੈ ਜਾਂਦੇ ਉੱਥੇ ਜਨਰਲ ਜੇ ਤਾਂ ਕੋਈ ਰੁਜ਼ਗਾਰ ਨਹੀਂ ਉਧਰ ਗਏ ਹੋਏ ਆ ਜਿਹੜੇ ਉਸ ਦੇ ਕਾਬਲ ਨਹੀਂ ਲਾਉਂਦੇ ਹੋਰ ਨਾ ਨਸਾਂ ਤੇ ਲਾਤੇ ਨਸਾਂ ਉੱਤੋਂ ਤਾਂ ਨਹੀਂ ਦਿਗਿਆ ਸਾਰਿਆਂ ਦੇ ਰਾਜ ਚ ਹੈ ਪਹਿਲਾਂ ਕੈਪਟਨ ਨੇ ਕਿਹਾ ਸਮਾਰਦਾ ਹੋਈ 4 ਹਫ਼ਤੇ ਫਿਰ ਇਹਨਾਂ ਨੇ ਮਾਰੇ ਐ ਤੇ ਨਸਾ ਵਧੀ ਜਾਂਦਾ ਦੌਰਾਨ ਓਲਾ ਪੜਦਾ ਨਹੀਂ ਕੋਈ ਨਸਾ ਵੇਖਣ ਚ ਜਣ ਦੀ ਰਲੇ ਕਿੰਨੇ ਐ ਇਹਨਾਂ ਨੂੰ ਫਾਇਦਾ ਕਿੱਡਾ ਇਸ ਗੱਲ ਦਾ ਦੋ ਫਾਇਦੇ ਹੁੰਦੇ ਆ ਚਲੋ ਠੀਕ ਹੈ ਜਿਹੜੇ ਨੌਜਵਾਨ ਬਾਹਰ ਜਾ ਬੜੇ ਉਹ 5-4 ਸਾਲ ਔਖੇ ਸੌਖੇ ਹੋ ਕੇ ਸੈੱਟ ਹੋ ਜਾਂਦੇ ਆ ਫਿਰ ਜਿਹੜੇ ਬੱਚੇ ਨੌਜਵਾਨ ਨੂੰ ਤਾਂ ਕਦੇ ਕਿੱਥੇ ਸੈੱਟ ਹੋਣੀ ਜਾਂ ਖੇਤੀ ਚ ਹੋਣਾ ਜਾਂ ਕੋਈ ਉਹਨਾਂ ਦਾ ਰੋਜ਼ਗਾਰ ਦਾ ਪ੍ਰਬੰਧ ਹੋਵੇ ਉਹ ਹੈ ਨਹੀਂ ਇਸ ਕਰਕੇ ਸਰਕਾਰ ਨੂੰ ਪਤਾ ਹੈ ਕਿ ਜੇ ਨਸ਼ਾ ਬੰਦ ਕਰਤਾ ਉਹਨਾਂ ਦਾ ਪ੍ਰਬੰਧ ਨਹੀਂ ਚੱਲਦਾ ਪ੍ਰਭੂ ਐਡੀ ਵੱਡੀ ਸ਼ਕਤੀ ਆ ਨੌਜਵਾਨ ਥਲੜੀ ਰਾਹਾਂ ਕਰਦੇ ਆ ਇਹ ਤੇ ਇਹ ਗੱਲ ਉਹਨੂੰ ਸੁਰਤੀ ਨਾ ਆਵੇ ਉਹਨਾਂ ਦੀ ਸੁਰਤ ਮਾਰਦੇ ਐ ਅੰਨੇ ਮੁਨਾਫੇ ਕਮਾਉਂਦੇ ਐ ਹੁਣ ਤਾਂ ਸਾਰੀਆਂ ਗੱਲਾਂ ਜਿਹਨੇ ਮੁਨਾਫੇ ਜੇ ਕਹਿਣਾ ਹੋਵੇ ਇਸ ਕਰਕੇ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਤੋਨੂੰ ਗੱਲਾਂ ਚੰਗੀਆਂ ਲੱਗਦੀਆਂ ਐ ਠੀਕ ਲੱਗਦੀਆਂ ਕੁਛ ਨਾ ਕੁਛ ਗਾਹਾਂ ਵੀ ਲੈ ਜਾਣੇ ਹੋ ਬਹੁਤਾ ਸਮਾਂ ਭਵੇਂ ਇਸੇ ਇਧਰ ਲਵਾ ਦੇਣੇ ਇਕੱਠਾਂ ਚ ਪਰ ਜਿੰਨਾ ਸਮਾਂ ਮਿਲਦਾ ਆਪਦੇ ਪਰਿਵਾਰਾਂ ਚ ਕਰੋ ਆਂਡ ਗਵਾਂਡ ਚ ਕਰੋ ਜਨਦੀ ਜਿੰਨਾ ਪ੍ਰਚਾਰ ਤੁਸੀਂ ਕਰ ਸਕਦੇ ਹੋ ਘਰਾਂ ਚ ਜਾ ਕੇ ਜਿਵੇਂ ਦਿੱਲੀ ਜਾਣ ਤੋਂ ਪਹਿਲਾਂ ਕਰ ਐ ਸੀ ਆਪਾਂ ਇਹਦੀ ਲਗਾਤਾਰ ਲੋੜ ਐ ਬਹੁਤ ਸਾਰੇ ਪਿੰਡਾਂ ਦੀਆਂ ਆਧਾਰਨਾਵਾਂ ਆਉਂਦੀਆਂ ਐ ਵੀ ਉਹਨੇ ਸਪੀਕਰ ਚ ਬੋਲਤਾ ਦਿੱਤਾ ਹੁਣ ਉਹਨਾਂ ਨੂੰ ਕੀ ਸੁਣਦਾ ਨਹੀਂ ਉਹਨਾਂ ਦੀ ਕੀ ਲੋੜ ਨਹੀਂ ਬਹੁਤ ਸਾਰੀ ਦੇ ਲੇ ਆ ਜਾਂਦੀ ਐ ਵੀ ਜਦ ਜਿਹੜੀ ਤਾਂ ਨਹੀਂ ਕਿਸਾਨੇ ਉਹ ਤਾਂ ਜਾਂਦੀ ਨਹੀਂ ਹੁਣ ਤਾਂ ਆਉਣ ਲੱਗੀ ਹੋਈ ਐ ਤਾਂ ਨਹੀਂ ਕਿਸਾਨੇ ਪਰ ਬਹੁਤ ਸਾਰੀ ਹਜੇ ਵੀ ਨਹੀਂ ਆਉਂਦੀ ਉਹਨਾਂ ਨੂੰ ਵੀ ਫਿਕਰ ਉੱਠਿਆ ਹੋਇਆ ਪਰ ਹਜੇ ਸਰਦਾ ਉਹਨਾਂ ਦਾ ਕੁਝ ਨਾ ਉਸ ਮੰਲੋ ਸਾਨੂੰ ਸਾਰਿਆਂ ਨੂੰ ਪੰਜ-ਪੰਜ ਰੋਟੀ ਦੀ ਲੋੜ ਹੈ ਇੱਕ ਡੰਗ ਦੀ ਇੱਕ ਕੋਲੇ ਇੱਕ ਰਹਗੀ ਇੱਕ ਕੋਲੇ 10 ਪਈਆਂ ਜਿਹਦੇ ਕੋਲੇ 10 ਪਈਆਂ ਉਹ ਤਾਂ ਕਹੋ ਮੇਰੇ ਕੋਲ ਤਾਂ ਹੈ ਕਿਉਂ ਕਦੇ ਵਾਸਤੇ ਲੜੂ ਜਦੋਂ ਉਹਦੀ 10 ਨੂੰ ਖਤਰਾ ਹੋ ਉਦੋਂ ਸੋਚਣ ਲੱਗੂ ਇਸ ਕਰਕੇ ਭਰਾਵੋ ਜਿਹੜੇ ਬਾਲੇ ਨਹੀਂ ਬੀਟੇ ਆ ਸਾਨੂੰ ਮੁਰੇ ਲੱਗਣਾ ਪੋ ਤੇ ਜਿਹੜੇ ਬਹੁਤ ਸੌਖੇ ਹੁੰਦੇ ਆ ਜੋ ਮੂਹਰੇ ਲੱਗ ਜਾਣੋਂ ਪਾਰ ਨਹੀਂ ਲਾਉਂਦੇ ਮਜ਼ਦੂਰ ਹੈ ਚੋਨਾ ਲਾਉਂਦੇ ਆ ਉਤੋਂ ਕਿੰਨੀ ਗਰਮੀ ਹੁੰਦੀ ਹੈ ਥੱਲੇ ਪਾਣੀ ਦਿੱਤਾ ਹੁੰਦਾ ਜਿਉ ਜਥੇ ਬੰਦ ਹੋ ਕੇ ਉਹਨਾਂ ਨੂੰ ਕਹਿਣ ਵੀ ਤੁਹਾਨੂੰ ਜੇਲ੍ਹ ਲੈ ਜਾਣੇ ਆ ਉਹਨਾਂ ਦੀ ਪਹਿਲਾਂ ਜੇਲ੍ਹ ਕੀ ਵਿਗਾੜ ਦੋ ਬਈ ਉਦੋਂ ਵਾਲੇ ਤਾਂ ਗਰਮੀ ਨਹੀਂ ਹੁੰਦੀ ਜੇਲ੍ਹ 'ਚ ਹੁਣ ਤਾਂ ਪੱਖੇ ਲੱਗੇ ਪਏ ਆ ਜਿੰਨੇ ਹਰ ਵਾਰਕਤੀ ਇਹ ਸੀ ਜ ਰਹਿਣਾ ਏਸੀ ਗੱਡੀ ਚ ਬਹਿਣਾ ਉਹ ਹਵਾ ਲਾਟ ਨਹੀਂ ਕੱਟਦਾ ਫਿਰ ਉਹ ਕੋਸ਼ ਕਰਦਾ ਵੀ ਫਸਤਾ ਗਿਆ ਹੁਣ ਦੇ ਲੈ ਕਰ ਲੋ ਅਧਿਕਾਰੀਆਂ ਨਾਲ ਪਹਿਲਾਂ ਵੀ ਲਿੰਕ ਹੁੰਦੇ ਆ ਫਿਰ ਮੌਕੇ ਤੇ ਵੀ ਬਣਾਉਂਦੇ ਆ ਇਸ ਕਰਕੇ ਭਰਾਵੋ ਜਿੰਨਾ ਕੋਈ ਵੱਧ ਪੀੜਦਾ ਜਿੰਨੇ ਉਦੋਂ ਚ ਉੱਠ ਕੇ ਮੂਰੇ ਆਉਣਗੇ ਉਹਨਾਂ ਨੇ ਸਿਰੇ ਲਾਉਣੀ ਆ ਠੀਕ ਆ ਉਹਨਾਂ ਦੀ ਬਹੁਤ ਦਿੱਕਤ ਹੋ ਜਾਂਦੀ ਐ ਮਜ਼ਦੂਰਾਂ ਦੀ ਜਿਆਦਾ ਐ ਗਰੀਬ ਕਿਸਾਨੀ ਦੀ ਵੀ ਐ ਵੀ ਜੇ ਉਹ ਸਾਰਾ ਦਿਨ ਇੱਧਰ ਲਾਉਣ ਉਹਦੇ ਬੱਚੇ ਭੁੱਖੇ ਮਰਦੇ ਐ ਉਹਨਾਂ ਨੂੰ ਕੁਛ ਨਾ ਕੁਤਾ ਕਰਨਾ ਬੁਝਵੀਂ ਨਹੀਂ ਬੱਚੇ ਉਹਨਾਂ ਨੂੰ ਵੀ ਦਿਹਾੜੀ ਕਰਨੀ ਪੈ ਜਾਂਦੀ ਐ ਜੇ ਉਹਨਾਂ 'ਚ ਕੋਈ ਆਗੂ ਕਾਬਲ ਹੋਵੇ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਐ ਕਿ ਉਸੇ ਉਹਦੇ ਬੱਚੇ ਨਾ ਗੱਡ-ਗੱਡ ਭੁੱਖੇ ਮਰਨ ਦੀ ਆ ਕਾਲਾ ਝਾੜਾ ਜਿਹਨਾਂ ਨੇ ਸਟੇਜ ਚ ਲਾਈ ਸਾਡੇ ਸੂਬੇ ਦੇ ਆਗੂ ਐ ਜੇ ਇਦਰੋਂ ਪਰਿਵਾਰ ਦਾ ਫਿਕਰ ਆਪਾਂ ਨਾ ਕਰੀਏ ਤੇ ਪਰਿਵਾਰ ਦਾ ਪੂਰਾ ਫਿਕਰ ਉਹਨਾਂ ਨੂੰ ਕਰਨਾ ਪੈ ਜੇ ਐਣੀ ਵੀ ਹੁਣ ਕਰਦੇ ਨਹੀਂ ਫਿਕਰ ਪਰਿਵਾਰ ਦਾ ਪਰ ਪੂਰੀ ਜ਼ਿੰਮੇਵਾਰੀ ਪਰਿਵਾਰ ਦੇ ਫਿਕਰ ਇਹਨਾਂ ਨੂੰ ਹੋ ਜੇ ਭਲਾ ਆਪਣੇ ਨਾਲ ਕਿੰਨਾ ਕਸਾਮਾ ਦੇਣਗੇ ਜਦੋਂ ਜੋ ਮਰਜੀ ਜੀ ਕਰਦਾ ਹੋਵੇ ਮਜਬੂਰੀ ਬਣ ਜੂ ਬੱਚੇ ਤਾਂ ਭੁੱਖੇ ਮਰਦੇ ਕੋਈ ਨਹੀਂ ਦੇਖ ਸਕਦਾ ਗੋਲੀ ਵੱਜੇ ਬਾਲਾ ਨਹੀਂ ਪਤਾ ਲੱਗਦਾ ਬੱਜੀ ਗੋਲੀ ਗਿਆ ਬੰਦਾ ਭੁੱਖ ਸਾਰਿਆਂ ਨੂੰ ਭੜੀ ਮੌਤ ਇਸ ਕਰਕੇ ਸਾਡੇ ਤੇ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਹ ਨਿਮਾਉਣੀਆਂ ਪੈਣਗੀਆਂ ਉਸਾਨਾ ਮੰਨਿਓ ਆਪਣੇ ਕਿੰਨੇ ਇਕੱਠ ਹੁੰਦੇ ਐ ਕੀ ਭਣਾ ਆਪਣੇ ਇਕੱਠਾਂ ਦੇ ਬਰਾਬਰ ਨਹੀਂ ਆ ਸਕਦੀਆਂ ਸਾਡਾ ਦਾਵਾ ਆ ਸਕਦਾ ਇਹ ਹਾਲਤ ਬਣ ਚੁੱਕੀ ਐ ਪਰ ਹੁੰਦਾ ਕੀ ਐ ਕਿ ਜੇ ਥੋੜੀ ਜਿਹੀ ਗਿਣਤੀ ਵਧ ਗਈ ਵੀ ਇੰਨਾ ਕੁ ਦੀ ਆਪਣੇ ਕੋਲ ਜਿਹੜੀ ਗੱਡੀ ਐ ਪਿੰਡ ਵਾਲਿਆਂ ਤੁਹਾਡੀਆਂ ਲਈਆਂ ਹੋਈਆਂ ਅਸੀਂ ਨਹੀਂ ਆਦੇ ਉਹ ਗੱਡੀਆਂ ਵੇਚਦੇ ਜਾਂ ਕਿਉਂ ਲੈ ਲੀਆਂ ਉਹ ਗੱਡੀਆਂ ਇਸ ਵਾਸਤੇ ਜਦੋਂ ਤੁਹਾਨੂੰ ਹਾਕ ਮਾਰਤੀ ਜਿਵੇਂ ਸਿੱਧੇ ਮੰਤਰੀ ਦੇ ਆਏ ਮੀਟਿੰਗ ਲਾ ਕੇ ਮੌਜਨਾ ਤੁਰ ਗਿਆ ਸਾਨੂੰ ਫੋਨ ਕਰਨ ਦੀ ਖੇਚਲ ਵੀ ਨਹੀਂ ਸਮਝੀ ਵੀ ਆਪੇ ਉੱਠ ਜਣਗੇ ਧੱਕੇ ਖਾ ਕੇ ਜਦੋਂ ਫੋਨ ਕਰਿਆ ਜਿੰਨੇ ਅੱਧੇ ਘੰਟੇ ਚ ਬੰਦੇ ਆ ਗਏ ਗੱਡੀਆਂ ਲੈ ਕੇ ਉਹ ਗੱਡੀਆਂ ਉਸ ਕੰਮ ਵਾਸਤੇ ਆ ਉਹ ਗੱਡੀਆਂ ਨੇ ਕੱਠ ਨਹੀਂ ਵਧਾਉਣਾ ਫਿਰ ਜੇ ਗੱਡੀ ਨਾਲ ਹੀ ਸੜਿਆ ਦੋ ਕਰਾ ਲਓ ਮਿੰਨੀ ਬੱਸ ਕਰਾ ਲੋ ਜਿਆਦੇ ਉਹ ਵੱਡੀ ਕਰਾ ਲੋ ਜੇ ਤੁਸੀਂ ਭਲਾਂ ਇਹਨਾਂ ਗੱਡੀਆਂ ਦੇ ਦਿੱਲੀ ਜਾਣਾ ਹੁੰਦਾ ਜੋ ਤੁਸੀਂ ਦਿੱਲੀ ਰੰਗ ਬੰਨ ਕੇ ਆਏ ਹੋ ਭੈਣ ਭਰਾ ਉਹ ਰੰਗ ਵੱਜ ਜਾਂਦੇ ਜਿੰਦੀ ਭੈਣਾਂ ਦਾ ਬਰੋਬਰ ਲੜਾਏ ਬਿਨਾ ਸਾਡੇ ਮਸਲੇ ਨਹੀਂ ਹੱਲ ਹੋਣੇ ਭਰਾ ਅਸੀਂ ਨਿਪੁੰਸਾ ਦੇ ਇਰਾਦੇ ਸਾਡੇ 100 ਜਿਹੜੇ ਪਿੰਡ ਦੇ ਮਜ਼ਦੂਰਾਂ ਨਾਲ ਜਿਹੜੇ ਖੇਤੀ ਨਾਲ ਜੁੜੇ ਹੋਏ ਐ ਬਹੁਤ ਰੌਲੇ ਆ ਸਾਡੇ ਭਵੇਂ ਉਹਨਾਂ ਨੂੰ ਦਿਹਾੜੀ ਦੀ ਬੱਦ ਲੋੜ ਐ ਪਾਣੀ ਕਿਉਂਕਿ ਨੀਵੇਂ ਪਾਸੇ ਨੂੰ ਜਾਂਦਾ ਸਾਨੂੰ ਲਾਦੇ ਵੱਧ ਕਿਉਂ ਮੰਗਦੇ ਐ ਇਹ ਝੋਨੇ ਦੀ ਲਵਾਈ ਵੱਧ ਕਿਉਂ ਮੰਗਦੇ ਐ ਰੇਜ ਜਿੰਨਾ ਮਰਜੀ ਵਧਾ ਲੈਣਾ ਆਮ ਹਾਰੇ ਲੋਕ ਉੱਠ ਕੇ ਆ ਜਿਹੜੇ ਉਹਨਾਂ ਦੇ ਥੋੜੀ ਦਿਹਾੜੀ ਤੇ ਕਹਿੰਦੇ ਆਜੋ ਘੇਰ ਲਓ ਬੜੇਓ ਖੇਤਾਂ ਚ ਡੀਜ਼ਲ ਜਿੰਨਾ ਮਰਜੀ ਵਾਜੇ ਮਸ਼ੀਨਰੀ ਜਿੰਨੀ ਮਰਜੀ ਵਧ ਜੇ ਘਰਦਿਆਂ ਲੋੜਾਂ ਖੇਤੀਦਿਆਂ ਲੋੜਾਂ ਜਿੰਨੇ ਮਰਜੀ ਵਧੀ ਜਾਣ ਉਦੀ ਖਾਤਰ ਕਿੰਨੇ ਕੁ ਤਿਆਰ ਹੋਣੇ ਉਹਦੀ ਖਾਤਰ ਵੀ ਜਿਹੜੇ ਜਾਗਰੂਪ ਹੋ ਗਿਆ ਆਪਾਂ ਉਹ ਹਿੱਸਾ ਤੁਰਦੇ ਆ ਉਧਰ ਵੀ ਉਹਨਾਂ ਨੂੰ ਸਮਝਾਉਣਾ ਵੀ ਆਪਣੀ ਲੜਾਈ ਇੱਧਰ ਨਹੀਂ ਬਣਦੀ ਆਪਣੀ ਲੜਾਈ ਤਾਂ ਉਧਰ ਬਣਦੀ ਹੈ ਜਣ ਵੀ ਉਹਨਾਂ ਨਾਲ ਸਾਂਝ ਪਾਈ ਬਣਾ ਸਰਨਾ ਨਹੀਂ 32 ਜਾਂ 35% ਆ ਮਜ਼ਦੂਰਾਂ ਦੀ ਗਿਣਤੀ ਪਿੰਡਾਂ ਵਾਲਿਆਂ ਦੀ ਜਿਹੜੇ ਮਰਜ਼ੀ ਪਿੰਡ ਦਾ ਸਰਵੇ ਕਰ ਲਿਓ ਤੁਸੀਂ 15 ਤੋਂ 18% ਕਿਸਾਨ ਹੋਗੇ ਜਿਹਨਾਂ ਦੀ ਜ਼ਮੀਨ ਵੇਲੀ ਹੋਗੀ ਜ਼ਮੀਨ ਦੇ ਤੋ ਵਿਲੇ ਹੋਗੇ ਅੱਧ ਬਣਦਾ ਇਹ ਪੂਰੀ ਵਾਦੀ ਦਾ ਤੇ ਅਸੀਂ ਅੱਧ ਨੂੰ ਪਾਸੇ ਧੱਕ دیے ਫਿਰ ਆਪਣਾ ਕੀ ਦੇ ਹੱਕ ਚ ਭੋਗਤਗੇ ਵੀ ਆਪਾਂ ਇਹ ਤਾਂ ਹਾਕਮਾਂ ਦੇ ਹੱਕ ਚ ਜਾਵੜੇ ਇਹ ਤਾਂ ਉਹਨਾਂ ਦੀ ਲੋੜ ਹੈ ਇਹਨਾਂ ਨੂੰ ਕਿਹੜੀ ਗੱਲ ਤੇ ਲੜਾਇਆ ਜਾ ਸਕਦਾ ਹੈ ਜਾਤ ਤੇ ਲੜਾ ਦਿਓ ਇਲਾਕੇ ਦੇ ਤੌਰ ਤੇ ਲੜਾ ਦਿਓ ਧਰਮਾਂ ਦੇ ਤੌਰ ਤੇ ਲੜਾ ਦਿਓ ਪਾਰਟੀਆਂ ਦੇ ਤੌਰ ਤੇ ਲੜਾ ਦਿਓ ਇਹ ਉਹਨਾਂ ਦਾ ਕੰਮ ਐ ਸਾਡਾ ਕੰਮ ਆ ਸਾਰਿਆਂ ਨੂੰ ਕਿਵੇਂ ਇਕੱਠੇ ਕਰ ਲਈਏ ਕਿਵੇਂ ਸਮਝਾ ਲਈਏ ਕਿਵੇਂ ਇਕੱਠੇ ਕਰੀਏ ਆਹ ਕੰਮ ਪਰ ਆਵੋ ਸਾਰਿਆਂ ਨੂੰ ਕਰਨਾ ਪਊ ਅਸੀਂ ਤਾਂ ਦਿਨ ਰਾਤ ਲੱਗੇ ਹੋਏ ਆ ਜਿੰਨੀ ਕਹਿੰਦੀ ਉਹ ਵੀ ਲਾ ਲਾਂਗੇ ਇਹ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਆਉਣੀ ਐ ਇਹਨੂੰ ਕਿੰਨੀ ਤਾਨ ਦੇਹੀ ਨਾਲ ਕਿੰਨੀ ਸ਼ਾਨ ਬਣਾ ਨਮਾਉਣ ਲੱਗ ਜੌਨੇ ਹੋ ਫਿਰ ਪਹੁੰਚ ਜਾਗੇ ਉਸ ਮੰਜ਼ਲ ਤੇ ਤੇ ਜੇ ਕਹੀਗੇ ਵੀ ਹੈਗੇ ਆਗੂ ਜੀ ਸਾਨੂੰ ਦੱਸਣ ਵਾਲੇ ਬਹੁਤ ਐ ਠੀਕ ਐ ਛਾਣੇ ਵੀ ਐ ਬਿਕਦੇਬ ਨਹੀਂ ਝੁਕਦੇਬ ਨਹੀਂ ਕਿ ਨਗਜ਼ਰ ਇੱਕ ਵਸ ਤਾਂ ਹੱਦ ਆਈ ਰਹੀ ਐ ਨਾ ਇਸ ਕਰਕੇ ਭਰਾਵੋ ਸਾਰੇ ਥੀ ਸੋਚੋ ਬਹੁਤ ਔਰੀ ਗਿਆ ਤੁਹਾਨੂੰ ਕੱਠਾਂ ਚ ਵੀ ਸਾਡੀ ਇੰਨੀ ਮਾੜੀ ਹਾਲਤ ਨਹੀਂ ਹੋਵੇ ਅਸੀਂ ਬਸੰਤੀ ਪੱਗ ਨਾ ਲੈ ਸਕੀ ਧੰਨਵਾਦ ਕਰਦੇ ਆ ਪਹਿਲਾਂ ਲਿਆ ਮੀਟਿੰਗਾਂ ਨਾਲ ਵੱਧ ਗਿਣਤੀ ਆ ਤੁਹਾਡੇ ਪੱਗਾਂ ਮੰਨੀਆਂ ਦੀ ਪਲਾਂ ਵੀ ਸਾਰੇ ਕਿਉਂ ਨਹੀਂ ਬੰਨ ਗਿਆ ਸਕਦੇ ਕੋਈ ਭਾਈ ਬਾਹਰ ਅੰਦਰ ਹੀ ਫਿਰਦਾ ਪਹਿਲੇ ਹੀ ਦੂਜੇ ਪੱਗ ਸਾਨੂੰ ਸਿੱਧਾ ਸਿੱਧਾ ਇੱਧਰ ਆਉਣਾ ਪੈ ਗਿਆ ਉਹਦੀ ਗੱਲ ਤਾਂ ਸਮਝ ਆ ਸਕਦੀ ਹੈ ਜੇ ਸਾਡੇ ਘਰੇ ਪੱਗ ਲਈ ਹੋਵੇ ਸੀ ਘਰੋਂ ਹੀ ਦੁਰਨਾ ਹੈ ਫਿਰ ਨਾ ਟੂਟੀ ਲੱਗੋ ਜਿਹੀ ਜਿਹਲੇ ਡੋਲ ਭਾਈ ਜੱਟਾਂ ਤਾਂ ਕੀ ਫਰਕ ਪੈਂਦਾ ਤੇ ਭੈਣਾ ਮੰਨ ਲਓ ਜਿਹੋ ਗਿਣ ਲੀਏ ਸੀ 10 ਕਿ ਨਿਕਲਣੀਆਂ 10 ਹੋਣਗੀਆਂ 15 ਹੋਣਗੀਆਂ ਇਹਨਾਂ ਭੈਣਾਂ ਨੂੰ ਵੀ ਅਪੀਲ ਹੈ 100% ਹੋ ਜੇ ਸਾਰਿਆਂ ਦੇ ਚੁੰਨੀਆਂ ਹੋਣ ਬਸੰਤੀ ਆ ਬੇਨਤੀ ਮੰਨ ਲੋ ਵੀ ਫਰਕ ਪਾਉਂਦੀ ਐ ਤੁਸੀਂ ਦਿੱਲੀ ਗਿਆ ਨੇ ਸਾਰਿਆਂ ਨੇ ਬੰਨੀਆਂ ਨਹੀਂ ਇਹ ਪੱਗਾਂ ਤੁਹਾਡੀ ਗਿਣਤੀ ਦੂਜੀਆਂ ਜਥੇ ਬੰਨੀਆਂ ਜਗਣੇ ਗਈ 50% ਦਾ ਬਸੰਤੀ ਪੱਗਾਂ ਵਾਲੇ ਗਿਣੋ ਜਾਂ ਭੈਣਾ ਚੁੰਨੀ ਵਾਲਿਆਂ ਗਿਣੇ ਗਿਆ ਇੱਧਰ ਆਪਣੇ ਚ ਦੂਜਿਆਂ ਦੀ ਗਿਣਤੀ ਦੂਧਰ ਪੈ ਗਈ ਤੇ ਜੇ ਸਾਰਿਆਂ ਦੇ ਬੰਨਿਆ ਉਹਨਾਂ ਦੀ ਗਿਣਤੀ ਇੱਧਰ ਪੈ ਜਾਣੀ ਸੀ ਵੀ ਸਾਰਾ ਬਨਾਲੀ ਬਸੰਤੀ ਹੋਇਆ ਪਿਆ ਹੋਰ ਹੋਰ ਕੌਣ ਲਿਆ ਆਇਆ ਹੁਣ ਵੀ ਮੰਨਣਾ ਪੈ ਰਿਹਾ ਦੂਜਿਆਂ ਜੱਥੇਬੰਦੀਆਂ ਨੂੰ ਕੋਈ 60% ਕਹਿੰਦਾ ਹੈ ਕੋਈ 75 ਵੀ ਕਹੀ ਜਾਂਦਾ ਹੈ ਕਿਉਂਕਿ ਦੂਜੇ ਜ਼ੋਰ ਨਹੀਂ ਲਾਉਂਦੇ ਵੀ ਦਿੱਲੀ ਕਿਤਾ ਫੰਡ ਤਾਂ ਮੁੱਕ ਜੂ ਸਾਡਾ ਤਾਂ ਮੁੱਕਿਆ ਨਹੀਂ ਨਾ ਪਹਿਲਾਂ ਮੁੱਕਿਆ ਨਾ ਹੁਣ ਮੁੱਕਿਆ ਨਾ ਗਾਹ ਨੂੰ ਮੁੱਕਣਾ ਹੈ ਇਸ ਕਰਕੇ ਭਰਾਵੋ ਜ਼ਿੰਮੇਵਾਰੀਆਂ ਵੱਡੀਆਂ ਨੇ ਜਿਵੇਂ ਖੇਤੀ ਰੋਜ਼ ਸਾਹਮਣ ਦਾ ਮਾਮਲਾ ਹੈ ਉਹ ਖੇਤੀ ਬਚਣੀ ਤਾਂ ਹੈ ਘਰ ਚੋਂ ਮਿਸ ਹੋ ਬਣਾਓ ਸਕੀਮੋਂ ਪਿੰਨਾ ਚ ਇਹ ਹਰ ਇੱਕ ਪਰਿਵਾਰ ਚੋਂ ਇੱਕ ਬੰਦਾ ਜਦੋਂ ਇਧਰ ਤੁਰੂਗਾ ਕੰਮ ਉਹਦੋਂ ਸੁਤਾਊ ਇਹਦੇ ਨਾਲ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ